ਦੁਆਬਾ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਜਗਵੀਰ ਸਿੰਘ ਚੌਹਾਨ ਨੇ ਅੱਜ ਹੁਸ਼ਿਆਰਪੁਰ ਵਿੱਚ ਪੰਜਾਬ ਦੇ ਮੌਜੂਦਾ ਆਮ ਆਦਮੀ ਨੂੰ ਪੰਜਾਬ ਸਰਕਾਰ ਵੱਲੋਂ ਗੰਨੇ ਦੇ ਭਾਅ ਵਿੱਚ 52 ਰੁਪਏ 50 ਪੈਸੇ ਦਾ ਵਾਧਾ ਕਰਨ ਦੇ ਬਾਵਜੂਦ ਗੰਨਾ ਉਤਪਾਦਕ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਸਿੱਧੇ ਟ੍ਰਾਂਸਫਰ ਨਾ ਕਰਨ ਦੀ ਅਪੀਲ ਕੀਤੀ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਗੰਨਿਆਂ ਦੀ ਬਕਾਇਆ ਰਾਸ਼ੀ ਖਾਤਿਆਂ 'ਚ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ।
ਇੱਕ ਮਿੰਟ ਭਾਜੀ, ਆਈਡੀਆ ਮਾੜੀ ਨਹੀਂ।
ਹਾਂਜੀ ਸਰ।
ਗੰਨੇ ਦਾ ਜਿਹੜਾ ਸੀਜ਼ਨ ਆ 23-24 ਦਾ, ਤਕਰੀਬਨ ਮਿੱਲਾਂ ਵੱਲੋਂ ਤੇ ਕਿਸਾਨਾਂ ਨੇ ਆਪਣਾ ਗੰਨਾ ਸਿੱਟ ਕੇ ਤਕਰੀਬਨ ਮੁਕੰਮਲ ਕਰ ਲਿਆ, ਥੋੜਾ ਬਹੁਤਾ 2-4 ਦਿਨ ਦਾ ਸੀਜ਼ਨ ਰਹਿ ਗਿਆ। ਸੋ ਪੰਜਾਬ ਸਰਕਾਰ ਦੀ ਵੱਡੀ ਨਲਾਇਕੀ ਇਹਦੇ ਸਾਹਮਣੇ ਆਈ ਹੈ। ਪਿਛਲੇ ਸੀਜ਼ਨ ਦੌਰਾਨ ਵੀ ਇਸੇ ਪੰਜਾਬ ਸਰਕਾਰ ਦੀ ਸਰਕਾਰ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ, ਪਰ ਉਹਨਾਂ ਨੇ ਪਿਛਲੀ ਵਾਰੀ ਨਾਲੋਂ ਨਾਲ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਸੀ, ਉਹ ਜਿਹੜੀ ਰਾਸ਼ੀ ਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਈ ਗਏ। ਪਰ ਇਸ ਸਰਕਾਰ ਦੀ ਜਿਹੜੀ ਆ ਚੁੱਪੀ, ਇਸ ਸਰਕਾਰ ਦਾ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਨਾ ਖੜੇ ਹੋਣਾ, ਸੋ ਇਸ ਸਰਕਾਰ ਦੀ ਜਿਹੜੀ ਵੱਡੀ ਨਲਾਇਕੀ ਆ, ਉਹ ਇਹ ਆ ਕਿ ਪੂਰਾ ਸੀਜ਼ਨ ਖਤਮ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਇੱਕ ਵੀ ਧੇਲਾ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ ਗਿਆ। ਸੋ ਅਸੀਂ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ, ਸੋ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਆ, ਇਹ ਜਿਹੜਾ ਅੰਦੋਲਨ ਸ਼ੁਰੂ ਕੀਤਾ ਆ ਪੰਜਾਬ ਸਰਕਾਰ ਦੇ ਖਿਲਾਫ। ਸੋ ਅਸੀਂ ਨਹੀਂ ਸੀ ਚਾਹੁੰਦੇ ਕਿ ਇਹ ਅੰਦੋਲਨ ਸ਼ੁਰੂ ਕਰੀਏ। ਪਿਛਲੇ ਇਸ ਸੀਜ਼ਨ ਦੇ ਦੌਰਾਨ ਜਦੋਂ ਮਿਲ ਦੀ ਸਟਾਰਟਿੰਗ ਹੋਈ ਸੀ, ਉਸ ਵੇਲੇ 4 ਦਿਨ ਧਰਨਾ ਲਾਇਆ ਸੀ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, "ਧਰਨਾ ਨਾ ਲਾਇਓ, ਲੋਕਾਂ ਨੂੰ ਪਰੇਸ਼ਾਨ ਨਾ ਕਰਿਓ, ਅਸੀਂ ਤੁਹਾਡੇ ਨਾਲ, ਸਾਡੇ ਨਾਲ ਬੈਠ ਕੇ ਗੱਲਬਾਤ ਕਰਿਓ।" ਸੋ ਅਸੀਂ ਕਈ ਵਾਰੀ ਮੰਗ ਪੱਤਰ ਭੇਜ ਦਿੱਤੇ ਆ ਮੁੱਖ ਮੰਤਰੀ ਸਾਹਿਬ ਨੂੰ, ਪਰ ਉਹਨਾਂ ਨੇ ਸਾਡੀ ਮੰਗ ਤੇ ਗੌਰ ਨਹੀਂ ਕੀਤਾ। ਸੋ ਅਖੀਰਲੀ ਵਾਰ ਅੱਜ ਡੀਸੀ ਸਾਹਿਬ ਹੁਸ਼ਿਆਰਪੁਰ ਦੇ ਕੋਲ ਇੱਥੇ ਆਏ ਆ। ਸੋ ਇੱਥੇ ਉਹਨਾਂ ਦਾ ਪੁਤਲਾ ਵੀ ਸਾੜਿਆ। ਸੋ ਅੱਜ ਮੰਗ ਪੱਤਰ ਵੀ ਦੇਣਾ ਕਿ ਉਹਨਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਪਹੁੰਚਾ ਦਿਓ ਕਿ ਅਸੀਂ ਲੋਕਾਂ ਨੂੰ ਤੰਗ ਨਾ ਕਰੀਏ, ਅਸੀਂ ਸੜਕਾਂ ਨਾ ਰੋਕੀਏ, ਰੇਲ ਗੱਡੀਆਂ ਨਾ ਰੋਕੀਏ। ਜਿਹੜਾ ਤੁਸੀਂ ਵਾਅਦਾ ਕੀਤਾ ਸੀ ਨੋਟੀਫਿਕੇਸ਼ਨ ਦੇ ਹਿਸਾਬ ਦੇ ਨਾਲ ਮਿੱਲਾਂ ਚੱਲਣ ਤੋਂ ਪਹਿਲਾਂ, ਉਹ ਜਿਹੜੀ 55 ਰੁਪਏ 50 ਪੈਸੇ ਰਾਸ਼ੀ ਹੈ, ਉਹ ਟਾਈਮ ਦੇ ਨਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿਓ। ਸੋ ਕਿਸਾਨਾਂ ਨੂੰ ਤੇ ਹੜ੍ਹਾਂ ਦੀ ਵੀ ਪਹਿਲਾਂ ਮਾਰ ਪਈ ਆ, ਸੋ ਐਤਕੀ ਆ ਹਨੇਰੀ ਝੱਖੜ ਗੜੇ ਪਏ ਆ, ਕਣਕਾਂ ਤੇ ਵੀ ਮਾਰ ਪੈ ਗਈ ਆ। ਸੋ ਮੁਆਵਜ਼ਾ ਤਾਂ ਕੀ ਪੰਜਾਬ ਸਰਕਾਰ ਨੇ ਦੇਣਾ, ਸਾਡੀ ਜਿਹੜਾ ਕੀਤਾ ਹੋਇਆ ਵਾਅਦਾ, ਸਾਡੀ ਜਿਹੜੀ ਰਾਸ਼ੀ ਆ, ਉਹ ਸਾਡੇ ਖਾਤਿਆਂ ਦੇ ਵਿੱਚ ਪਾਈ ਜਾਵੇ।
ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਅੱਗੇ ਕੀ ਹੋਏਗਾ ਆਪਣਾ?
ਦੇਖੋ, ਅਸੀਂ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਵੀ ਮੀਟਿੰਗ ਹੋਈ ਸੀ ਸਾਡੀ। ਦੇਖਦੇ ਹਾਂ 2, 4, 10 ਦਿਨ, ਨਹੀਂ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੇ ਅੰਦੋਲਨ ਦਾ।